ਤਸਵੀਰਾਂ ਵਿੱਚ ਵੇਖ ਸਕਦੇ ਹੋ, ਲਾਈਵ ਤਸਵੀਰਾਂ ਜੋ ਕਿ blackout ਦੇ ਨੇ। ਬਿਲਕੁਲ ਦੇਖ ਸਕਦੇ ਹੋ ਕਿ ਪੂਰਨ ਤੌਰ ਤੇ ਜਿਹੜਾ ਅੰਧੇਰਾ ਨਜ਼ਰ ਆ ਰਿਹਾ ਹੈਗਾ, blackout ਹੈ, ਕਿਉਂਕਿ ਅੱਜ ਮੌਕ ਡਰਿਲ ਜਿਹੜਾ ਰੱਖਿਆ ਗਿਆ ਸੀਗਾ। ਤੇ ਇਸ ਦੇ ਤਹਿਤ ਜੇ ਆਪਾਂ ਕਰੀਏ ਕਿ ਉਸ ਤੋਂ ਪਹਿਲਾਂ ਵੀ ਜਿਹੜੇ ਬਾਰਡਰ ਏਰੀਆ ਸੀਗੇ ਤਾਂ ਉੱਥੇ blackout ਕੀਤਾ ਗਿਆ ਸੀਗਾ ਤੇ ਅੱਜ ਜਿਹੜਾ ਹੈਗਾ ਪੰਜਾਬ ਦੇ ਜਾਂ ਬਹੁਤ ਸਾਰੇ ਥਾਵਾਂ ਦੇ ਉੱਪਰ blackout ਜਿਹੜਾ ਕੀਤਾ ਗਿਆ। ਤਾਂ ਇਹ ਤੁਸੀਂ ਤਸਵੀਰਾਂ ਇਸ ਵੇਲੇ ਦੇਖ ਸਕਦੇ ਹੋ ਕਿ ਘੁੱਪ ਹਨੇਰਾ ਹੈ। ਤਾਂ ਲੋਕਾਂ ਨੂੰ ਹਦਾਇਤ ਕੀਤੀ ਗਈ ਸੀ ਕਿ ਜੇਕਰ ਤੁਹਾਡੇ ਇਨਵਰਟਰ ਚੱਲ ਰਿਹਾ ਜਾਂ ਕੁਛ ਵੀ ਹੈ, ਤੁਸੀਂ ਲਾਈਟ ਜਿਹੜੀ ਹੈ ਬਿਲਕੁਲ ਨਹੀਂ ਚਲਾਉਣੀ ਹੈਗੀ। ਇਹ ਤਸਵੀਰਾਂ ਤੁਸੀਂ ਸ਼ਹਿਰ ਬਠਿੰਡਾ ਤੋਂ ਦੇਖ ਸਕਦੇ ਹੋ। ਸ਼ਹਿਰ ਬਠਿੰਡਾ ਦੀਆਂ ਤਸਵੀਰਾਂ ਨੇ ਇਸ ਵੇਲੇ blackout ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਕਿ ਸਾਇਰਨ ਵੱਜਣਾ ਸ਼ੁਰੂ ਹੋ ਗਿਆ ਹੈ। ਸਾਇਰਨ ਦੀ ਆਵਾਜ਼ ਤੁਸੀਂ ਜੇਕਰ ਸੁਣ ਪਾ ਰਹੇ ਹੋ ਤਾਂ ਸਾਇਰਨ ਜਿਹੜਾ ਇਸ ਵੇਲੇ ਵੱਜਣਾ ਸ਼ੁਰੂ ਹੋ ਗਿਆ ਹੈ। ਮੈਂ ਤੁਹਾਨੂੰ ਨਜ਼ਦੀਕ ਦੇ ਸਾਰੇ ਮਾਹੌਲ ਤੁਹਾਨੂੰ ਦਿਖਾਉਂਗੀ। ਇਹ ਬਠਿੰਡਾ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਸ ਤੋਂ ਇਲਾਵਾ ਵੱਖੋ ਵੱਖਰੇ ਕਹਿ ਲਓ ਕਿ ਸ਼ਹਿਰਾਂ ਦੇ ਵਿੱਚ ਵੱਖੋ ਵੱਖਰੇ ਸਮੇਂ ਤੇ ਜਿਹੜਾ blackout ਨਿਰਧਾਰਿਤ ਕੀਤਾ ਗਿਆ ਹੈ, ਜਿੱਥੇ 8:30 ਵਜੇ ਦਾ ਅੱਜ ਬਠਿੰਡਾ ਦੇ ਵਿੱਚ ਸਮਾਂ ਦਿੱਤਾ ਗਿਆ ਸੀਗਾ। ਤਾਂ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪਟਿਆਲੇ ਦੇ ਵਿੱਚ 9, 9:30 ਵਜੇ ਦਾ ਸਮਾਂ ਦਿੱਤਾ ਗਿਆ। ਇਸ ਤੋਂ ਇਲਾਵਾ ਫਰੀਦਕੋਟ, ਮਲੋਟ, ਸਾਰੇ ਕਿਤੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਇਹ ਜਾਰੀ ਕੀਤਾ ਗਿਆ, ਕਿਉਂਕਿ ਜੋ ਕਿ ਕਾਰਵਾਈ ਕੀਤੀ ਗਈ ਹੈ ਕੱਲ੍ਹ ਭਾਰਤ ਦੇ ਵੱਲੋਂ ਪਾਕਿਸਤਾਨ ਤੇ ਜਿਹੜੀ 9 ਥਾਵਾਂ ਤੇ ਹਮਲਾ ਕੀਤਾ ਗਿਆ ਹੈਗਾ, ਕਾਰਵਾਈ ਕੀਤੀ। ਕਹਿੰਦੇ 100 ਜਿਹੜੇ ਨੇ ਆਤੰਕਵਾਦੀ ਉਹ ਮਾਰੇ ਗਏ ਨੇ। ਉਹਨਾਂ ਦੇ ਮੇਨ ਸਟੇਸ਼ਨ ਸੀ ਜਿੱਥੇ ਉਹ ਤਿਆਰੀ ਹੁੰਦੀ ਸੀ ਜਾਂ ਹਥਿਆਰ ਸਪਲਾਈ ਹੁੰਦੇ ਸੀ, ਜੋ ਵੀ ਉੱਥੇ ਫੜੇ ਗਏ ਸੀਗੇ, ਉਹ ਜੋ ਵੀ ਉੱਥੇ ਬਣਦੇ ਸੀਗੇ, ਕਿਵੇਂ ਕਿਵੇਂ ਉੱਥੇ ਕ੍ਰਿਮੀਨਲ ਬੰਦੇ ਤਿਆਰ ਕੀਤੇ ਜਾਂਦੇ ਸੀ ਜਾਂ ਕਿਵੇਂ ਕਿਵੇਂ ਤਿਆਰੀ ਹੁੰਦੀ ਸੀਗੀ ਵੀ ਕਿੱਥੇ ਕੀ ਕ੍ਰਾਈਮ ਕਰਨਾ, ਤਾਂ ਉਹ ਜਿਹੜੇ ਉੱਥੇ ਬੰਦਿਆਂ ਨੂੰ ਜਿਹੜਾ ਹੈ ਉਹਨਾਂ ਨੂੰ ਮਾਰਿਆ ਗਿਆ ਸੀਗਾ। ਤਾਂ ਇਸ ਤੋਂ ਇਲਾਵਾ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ blackout ਦੀਆਂ ਸਾਂਝੀਆਂ ਕਰ ਰਹੇ ਹੋ। ਤੁਸੀਂ ਵੇਖ ਸਕਦੇ ਹੋ ਆਪਣੀ ਤਸਵੀਰਾਂ ਦੇ ਵਿੱਚ ਕਿ blackout ਪੰਜਾਬ ਦੇ ਸ਼ਹਿਰ ਬਠਿੰਡਾ ਦੀਆਂ ਇਹ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਔਰ ਇਸ ਤੋਂ ਇਲਾਵਾ ਤੁਸੀਂ ਵੱਖੋ ਵੱਖਰੇ ਹਲਕਿਆਂ ਤੋਂ ਬਿਲੋਂਗ ਕਰਦੇ ਹੋ, ਕਿਹੜੇ ਕਿਹੜੇ ਹਲਕੇ ਤੋਂ ਤੁਸੀਂ ਹੈਗੇ ਹੋ, ਤਾਂ ਇਸ ਵੇਲੇ ਦੀ ਕੀ ਜਾਣਕਾਰੀ ਹੈ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੀ ਕਰ ਸਕਦੇ ਹੋ। ਤਾਂ ਤੁਸੀਂ ਮੇਰੇ ਤੋਂ ਪਹਿਲਾਂ ਜੇ ਸੁਣਿਆ ਹੋਵੇਗਾ ਕਿ ਸਾਇਰਨ ਵੱਜਿਆ, ਤਿੰਨ ਸਾਇਰਨ ਵੱਜਣਗੇ ਜਿਨ੍ਹਾਂ ਨਾਲ ਸਾਨੂੰ ਜਾਣਕਾਰੀ ਮਿਲ ਜਾਣੀ ਹੈ ਕਿ ਜਿਹੜਾ ਹਮਲਾ ਹੋਣ ਵਾਲਾ ਹੈ ਜਾਂ ਬਚਾਅ ਹੈ ਜਾਂ ਸੁਰੱਖਿਅਤ ਹੈ। ਤਾਂ ਇਹ ਜਿਹੜਾ ਚੈੱਕ ਕੀਤਾ ਜਾਊਗਾ ਇਹ ਵੱਖੋ ਵੱਖਰੇ ਥਾਵਾਂ ਤੇ ਜਿੱਥੇ ਆਸ਼ੰਕਾ ਜਤਾਈ ਗਈ ਹੈ ਕਿ ਜੋ ਸਾਇਰਨ ਵਜਾ ਕੇ ਜਿਹੜਾ ਹੈ ਉਹ ਜਾਣਕਾਰੀ ਜ਼ਰੂਰ ਦਿੱਤੀ ਜਾਏਗੀ ਕਿ ਕਿਸ ਤਰੀਕੇ ਦੇ ਨਾਲ ਹੋ ਰਿਹਾ। ਸੋ ਤੁਸੀਂ ਤਸਵੀਰਾਂ ਇਹ ਦੇਖ ਸਕਦੇ ਹੋ, blackout ਦੀਆਂ ਤਸਵੀਰਾਂ ਨੇਗੀਆਂ।